ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਇਸ ਕੰਮ ਨੂੰ?
ਮੇਰੇ ਸਮਾਂ ਸਰ ਬਹੁਤ ਚਿਰ ਹੋ ਗਿਆ ਭਾਜੀ, ਘੱਟ ਤੋਂ ਘੱਟ 60 ਸਾਲ ਹੋ ਚਲੇ ਕੰਮ ਕਰਦੇ।
ਅੱਛਾ। ਤੇ ਉਸ ਤੋਂ ਪਹਿਲਾਂ ਕੌਣ ਕਰਦੇ ਸੀ?
ਮੇਰੇ ਪਿਤਾ ਹੀ ਕਰਦੇ ਆ। ਉਹਨਾਂ ਵੀ ਇੰਨੇ ਚਿਰ ਕੰਮ ਕੀਤਾ, ਬਹੁਤਾ ਚਿਰ ਕੰਮ ਕੀਤਾ। ਉਹਨਾਂ ਨੇ ਉਹ ਤੇ ਕੰਮ ਕਰਕੇ ਘੱਟ ਤੋਂ ਘੱਟ 100 ਸਾਲ ਕੰਮ ਕਰ ਗਏ।
ਕੱਲ੍ਹ ਦੇ ਕਈ ਬਜ਼ੁਰਗ ਹੁੰਦੇ ਨੇ, ਐਨਕਾਂ ਲੱਗੀ ਨੇ, ਤੇ ਤੁਹਾਨੂੰ ਲੱਗੀ?
ਨਹੀਂ ਨਹੀਂ, ਉਹ ਬਾਬੇ ਦੀ ਰਹਿਮਤ ਹੈਗੀ, ਉਹਦੀ ਕਿਰਪਾ ਹੈਗੀ। ਮੁੰਡਿਆਂ ਨੇ ਉਹਦੀ ਕਿਰਪਾ ਸਾਨੂੰ ਆਪਣਾ ਉਹਨਾਂ ਦੇ, ਆਪਾਂ ਉਹਨਾਂ ਸਿਰ ਤੇ ਹੈਗੇ ਆ ਬਸ।
ਅੱਛਾ, ਵੈਸੇ ਦੇਖਿਆ ਜਾਵੇ ਤਾਂ 100 ਸਾਲ ਤੁਸੀਂ ਕਹਿ ਤਾ ਬਾਪੂ ਜੀ ਨੂੰ, 60 ਸਾਲ ਤੁਹਾਨੂੰ, 160 ਸਾਲ ਤਾਂ ਇਹੀ ਹੋ ਗਏ।
ਹਾਂ, ਬਸ ਬਸ ਇਹਨਾਂ ਚਿਰ ਅੱਗੋਂ ਆਪਾਂ ਬੱਚਿਆਂ ਨੂੰ ਕੰਮ ਨਹੀਂ ਮੇਰੇ ਕਰਦੇ।
ਅੱਛਾ।
ਉਹਨਾਂ ਨੇ ਕੰਮ ਸਿੱਖਿਆ ਹੈ।
ਅੱਛਾ।
ਉਹਨਾਂ ਬਸ ਆਪਣਾ ਹੀ ਕੰਮ ਕੀਤਾ, ਉਹਨਾਂ ਨੇ ਤਾਂ ਸਿੱਖਿਆ। ਉਹ ਮੇਰੇ ਤਾਂ ਕੋਈ ਕੰਮ ਹੈਗਾ ਸੀ, ਮੈਂ ਨਹੀਂ ਸਿੱਖਿਆ, ਨਾ ਮੈਂ ਸਿਖਾਇਆ ਹੀ ਉਹਨਾਂ ਨੂੰ।
ਅੱਛਾ।
ਔਰ ਘਰੋਂ ਮੈਂ ਸੁਖੀ ਹੈਗਾ, ਕੋਈ ਗੱਲਬਾਤ ਨਹੀਂ।
ਅੱਛਾ।
ਘਰੋਂ ਬਹੁਤ ਪਰਿਵਾਰ ਮੇਰਾ ਠੀਕ ਹੈ, ਪਰਿਵਾਰ ਬੜਾ ਅੱਛਾ ਹੈ। ਬੜੇ ਬੱਚੇ ਬੜੇ ਅੱਛੇ ਨੇ, ਨੂੰਹਾਂ ਬੜੀਆਂ ਅੱਛੀਆਂ ਨੇ, ਅੱਗੋਂ ਪੋਤਰੇ ਪੋਤਰੇ ਬੜੇ ਅੱਛੇ ਹੈਗੇ।
ਅੱਛਾ।
ਬਹੁਤ ਵਧੀਆ, ਬਸ ਠੀਕ ਹੈ।
ਕਿੰਨੇ ਕੁ ਬੱਚੇ ਨੇ?
ਬੱਚੇ ਹੈਗੇ ਨੇ ਉਹਨਾਂ ਦੇ, ਦੋ ਦੋ ਬੱਚੇ ਨੇ ਉਹਨਾਂ ਦੇ।
ਅੱਛਾ।
ਹਾਂਜੀ, ਦੋ ਦੋ ਬੱਚੇ ਉਹਨਾਂ ਦੇ ਹੈਗੇ ਨੇ। ਇੱਕ ਮੇਰੀ ਬੇਟੀ ਹੈ, ਉਹਦੇ ਵੀ ਦੋ ਬੱਚੇ ਨੇ।
ਅੱਛਾ।
ਉਹ ਹੈਗੀ ਲੁਧਿਆਣੇ ਵਿਆਹੀ। ਬਸ ਆਪਾਂ ਸੁਖੀ ਹੈਗੇ ਜੀ, ਬਹੁਤ ਪਰਿਵਾਰ ਸੁਖੀ।
ਬਾਕੀ ਬਜ਼ੁਰਗਾਂ ਨਾਲੋਂ ਤਾਂ ਤੁਹਾਡੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਤੁਹਾਨੂੰ ਐਨਕ ਵੀ ਨਹੀਂ ਲੱਗੀ, ਗੋਡੇ ਵੀ ਤੁਹਾਡੇ ਕਾਇਮ ਨੇ, ਵਧੀਆ ਤਰ੍ਹਾਂ ਦੀ ਦੁਕਾਨ ਤੇ ਬੈਠ ਕੇ ਕੰਮ ਕਰ ਰਹੇ ਹੋ।
ਬਸ ਬਸ ਬਸ, ਬਹੁਤ ਵਧੀਆ, ਬਹੁਤ ਵਧੀਆ, ਪੂਰੀ ਰਹਿਮਤ ਹੈਗੀ।
ਕੀ ਰਾਜ ਹੈ? ਕੀ ਖੁਰਾਕਾਂ ਖਾਧੀਆਂ ਨੇ ਜਾਂ ਕੀ ਤੰਦਰੁਸਤਾਂ ਕੀਤੀ?
ਮਾਰੇ ਖੁਰਾਕ ਕੁਛ ਨਹੀਂ, ਖੁਰਾਕ ਖਾਣਾ ਪੀਣਾ ਜੇ ਹਿਸਾਬ ਦਾ ਹੀ ਖਾਣਾ ਪੀਣਾ, ਜਿਹੜਾ ਖਾਈ ਪੀਦਾ ਉਸ ਹਿਸਾਬ ਦਾ ਹੀ ਖਾਣਾ। ਇੱਕ ਚੋਪੜੀ ਰੋਟੀ ਮੈਂ ਖਾਂਦਾ ਨਹੀਂ ਹੈਗਾ।
ਅੱਛਾ।
ਚੋਪੜੀ ਰੋਟੀ ਮੈਂ ਸਾਦੀ ਫੁਲਕਾ ਹੀ ਸਾਦਾ ਹੀ ਖਾਂਦਾ। ਤੇ ਰਾਤੀ ਦੁੱਧ ਜ਼ਰੂਰ ਮੈਂ ਪੀਣਾ। ਉਹ ਤੇ ਲਾਜ਼ਮੀ ਪੀਣਾ ਪੀਣਾ ਹੀ।
ਅੱਛਾ।
ਰੋਟੀ ਖਾਵਾਂ ਨਾ ਖਾਵਾਂ, ਦੁੱਧ ਜ਼ਰੂਰ ਪੀਣਾ।
ਦੁੱਧ ਪੀਣਾ। ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਚੱਲਦੀ ਆ ਰਹੀ ਜਵਾਨ ਤੋਂ ਜਵਾਨੀ?
ਬਹੁਤ ਵਧੀਆ ਚੱਲਦੀ ਪਈ, ਬਹੁਤ ਵਧੀਆ, ਬਹੁਤ ਹੀ ਵਧੀਆ। ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਅੱਛਾ।
ਉਹ ਬਾਬੇ ਨੇ ਬੜਾ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਸਿਫ ਸਿੱਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੇ ਬਾਪੂ ਜੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਉਮਰ 80 ਸਾਲ ਤੋਂ ਉੱਪਰ ਦੀ ਹੈ, ਪਰ ਜਿਹੜਾ ਕੰਮ ਹੈ ਦਰਜੀ ਦਾ ਹੈ, ਪਰ ਅੱਖਾਂ ਜਿਹੜੀਆਂ ਨੇ ਤੰਦਰੁਸਤ ਨੇ। ਕਿਉਂਕਿ ਦੇਖਿਆ ਜਾਵੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਜਾਂ ਜੇ ਅਸੀਂ ਕਰ ਲਈਏ ਜਿਹੜੇ ਸਾਡੇ ਵੱਡੇ ਨੇ, ਉਹਨਾਂ ਨੂੰ ਚਸ਼ਮੇ ਲੱਗ ਜਾਂਦੇ ਨੇ, ਪਰ ਬਾਪੂ ਜੀ ਨੂੰ 80 ਸਾਲ ਤੋਂ ਵੱਧ ਦੀ ਉਮਰ ਦੇ ਵਿੱਚ ਵੀ ਚਸ਼ਮੇ ਨਹੀਂ ਲੱਗੇ। ਤੇ ਕੰਮ ਵੀ ਉੱਤੋਂ ਇਹੋ ਜਿਹਾ ਜਿਸ 'ਚ ਬਹੁਤ ਬਰੀਕੀ ਦਾ ਕੰਮ ਹੈ। ਜੇ ਅਸੀਂ ਗੱਲ ਕਰ ਲਈਏ ਦਰਜੀ ਦਾ ਕੰਮ ਕਰਦੇ ਹਾਂ, ਜਿਸ ਦੇ ਵਿੱਚ ਸੂਈ ਪਾਉਣ ਲੱਗਿਆ ਬਹੁਤ ਹੀ ਔਖਾ ਹੁੰਦਾ, ਪਰ ਬਾਪੂ ਜੀ ਬੜੇ ਆਰਾਮ ਦੇ ਨਾਲ ਜਿਹੜਾ ਹੈ ਕਿ ਸੂਈ 'ਚ ਧਾਗਾ ਪਾ ਲੈਂਦੇ ਨੇ। ਨਹੀਂ ਤੇ ਅਸੀਂ ਵੇਖ ਲੈਂਦੇ ਹਾਂ, ਸਾਡੇ ਘਰ ਦੇ ਜਿਹੜੇ ਮਹਿਲਾਵਾਂ ਹੁੰਦੀਆਂ ਨੇ, ਉਹ ਅਕਸਰ ਕਿਸੇ ਨਾ ਕਿਸੇ ਨੂੰ ਕਹਿੰਦੀਆਂ ਨੇ ਕਿ ਇਹ ਸੂਈ 'ਚ ਧਾਗਾ ਪਾ ਦਿਓ, ਸਾਡੇ ਕੋਲ ਪੈ ਨਹੀਂ ਰਿਹਾ। ਪਰ ਬਾਪੂ ਜੀ ਨੇ ਇੱਕ ਵਧੀਆ ਮਿਸਾਲ ਜਿਹੜੇ ਨੇ ਸਾਹਮਣੇ ਆਏ ਨੇ ਜੀ, ਜਿਹੜੇ ਖੁਦ ਹੀ ਆਪ ਸੂਈ 'ਚ ਧਾਗਾ ਪਾ ਲੈਂਦੇ ਨੇ। ਉਮਰ ਜਿੰਨੀ ਮਰਜ਼ੀ ਹੋ ਗਈ ਹੈ, ਪਰ ਤੰਦਰੁਸਤ ਕਿਸੇ ਨਾ ਦਿਖਦੇ ਹੋਏ ਨਜ਼ਰ ਆ ਰਹੇ ਨੇ ਤੇ ਦਰਜੀ ਦਾ ਕੰਮ ਕਰਦੇ ਨੇ ਅੰਮ੍ਰਿਤਸਰ ਦੇ ਵਿੱਚ। ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਾਹਮਣੇ ਬਾਪੂ ਜੀ ਨੇ, ਬੜੇ ਵਧੀਆ ਤੰਦਰੁਸਤ ਬਾਪੂ ਜੀ ਨੇ, ਨਾਲੇ ਖੁਸ਼ਦਾਰ ਬੰਦੇ ਨੇ। ਜਦੋਂ ਵੀ ਤੁਸੀਂ ਇਹਨਾਂ ਕੋਲ ਜਦ ਵੀ ਅੰਮ੍ਰਿਤਸਰ 'ਚ ਆਓ, ਜੇ ਤੁਸੀਂ ਇਹਨਾਂ ਨੂੰ ਮਿਲੋਗੇ, ਦਿਲ ਖੁਸ਼ ਹੋ ਜਾਂਦਾ ਬਾਪੂ ਜੀ ਨੂੰ ਮਿਲ ਕੇ। ਬੜੀ ਵਧੀਆ ਗੱਲਾਂ ਕਰਦੇ ਨੇ। ਨਹੀਂ ਤੇ ਅੱਜ ਕੱਲ੍ਹ ਦੇ ਲੋਕ ਕਿਸੇ ਨਾ ਕਿਸੇ ਕੋਲ ਬਹਿਣ ਦਾ ਟਾਈਮ ਤੱਕ ਨਹੀਂ ਹੁੰਦਾ, ਪਰ ਬਾਪੂ ਜੀ ਕੋਲ ਜਦੋਂ ਵੀ ਅਸੀਂ ਆ ਕੇ ਬਹਿੰਦੇ ਹਾਂ, ਬਾਪੂ ਜੀ ਬੜੇ ਹਾਸੇ ਨਾਲ ਬੜੇ ਇੱਕ ਵਧੀਆ ਤਰ੍ਹਾਂ ਸਵਾਗਤ ਕਰਦੇ ਨੇ ਤੇ ਗੱਲਾਂ ਬਾਤਾਂ ਕਰਦੇ ਨੇ ਤੇ ਬੜੀਆਂ ਇੱਕ ਵਧੀਆ ਗੱਲਾਂ ਵੀ ਇਹਨਾਂ ਬਾਪੂ ਜੀ ਕੋਲ ਸਿੱਖਣ ਨੂੰ ਮਿਲਦੀਆਂ ਨੇ। ਕਹਿੰਦੇ ਨੇ ਜਿਹੜਾ ਬਜ਼ੁਰਗ ਦੇ ਵੱਲੋਂ ਜਿਹੜੇ ਜਿੰਨਾ ਅਸੀਂ ਸਿੱਖੀਏ ਉਨਾ ਘੱਟ ਹੁੰਦਾ ਨੇ। ਤੇ ਸਾਡੇ ਨਾਲ ਬਾਪੂ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ ਆਪਣਾ?
ਮੇਰਾ ਨਾਮ ਸਵਰਨ ਸਿੰਘ ਹੈਗਾ ਜੀ।
ਬਾਪੂ ਜੀ, ਪਹਿਲਾਂ ਤਾਂ ਤੁਹਾਡੇ ਕੰਮ ਬਾਰੇ ਜਾਣਨਾ ਚਾਹਾਂ, ਕਿੰਨਾ ਸਮਾਂ ਹੋ ਗਿਆ ਤੁਹਾਡੇ ਇਸ ਕੰਮ ਨੂੰ?
ਮੇਰੇ ਸਮਾਂ ਸਰ ਬਹੁਤ ਚਿਰ ਹੋ ਗਿਆ ਭਾਈ, ਮੈਨੂੰ ਘੱਟ ਤੋਂ ਘੱਟ 60 ਸਾਲ ਹੋ ਚਲੇ ਕੰਮ ਕਰਦੇ।
ਅੱਛਾ। ਤੇ ਉਸ ਤੋਂ ਪਹਿਲਾਂ ਕੌਣ ਕਰਦੇ ਸੀ?
ਮੇਰੇ ਪਿਤਾ ਹੀ ਕਰਦੇ ਆ।
ਉਹਨਾਂ ਨੂੰ ਕਿੰਨਾ ਸਮਾਂ?
ਉਹਨਾਂ ਵੀ ਇੰਨੇ ਚਿਰ ਕੰਮ ਕੀਤਾ, ਬਹੁਤਾ ਚਿਰ ਕੰਮ ਕੀਤਾ। ਉਹਨਾਂ ਨੇ ਉਹ ਤੇ ਕੰਮ ਕਰਕੇ ਘੱਟ ਤੋਂ ਘੱਟ 100 ਸਾਲ ਕੰਮ ਕਰ ਗਏ ਨੇ।
ਅੱਛਾ।
ਹਾਂਜੀ, ਐਨਕ ਉਹਨਾਂ ਨੂੰ ਨਹੀਂ ਲੱਗੀ।
100। ਅੱਛਾ।
ਹਾਂ।
ਉਹੀ ਗੱਲ ਮੈਂ ਤੁਹਾਨੂੰ ਮੈਂ ਦੇਖਣਾ ਨਾ ਤੁਸੀਂ ਐਨਕ ਲੱਗੀ, ਨਹੀਂ ਤਾਂ ਅੱਜ ਕੱਲ੍ਹ ਦੇ ਕਈ ਬਜ਼ੁਰਗ ਹੁੰਦੇ ਨੇ ਐਨਕਾਂ ਲੱਗੀ ਨੇ, ਤੇ ਤੁਹਾਨੂੰ ਲੱਗੀ?
ਨਹੀਂ ਨਹੀਂ, ਉਹ ਬਾਬੇ ਦੀ ਰਹਿਮਤ ਹੈਗੀ, ਉਹਦੀ ਕਿਰਪਾ ਹੈਗੀ।
ਅੱਛਾ।
ਮੁੰਡਿਆਂ ਨੇ ਉਹਦੀ ਕਿਰਪਾ ਸਾਨੂੰ ਆਪਣਾ ਉਹਨਾਂ ਦੇ ਆਪਾਂ ਉਹਨਾਂ ਸਿਰ ਤੇ ਹੈਗੇ ਬਸ।
ਅੱਛਾ।
ਸਾਨੂੰ ਵਿਸ਼ਵਾਸ ਹੈਗਾ ਕਿ ਠੀਕ ਹੈ, ਮਹਾਰਾਜ ਨੇ ਤੰਦਰੁਸਤੀ ਰੱਖੀ ਹੈ, ਵਾ ਠੀਕ ਹੈ।
ਵੈਸੇ ਦੇਖਿਆ ਜਾਵੇ ਤਾਂ 100 ਸਾਲ ਤੁਸੀਂ ਕਹਿ ਤਾ ਬਾਪੂ ਜੀ ਨੂੰ, 60 ਸਾਲ ਤੁਹਾਨੂੰ, 160 ਸਾਲ ਤਾਂ ਇਹੀ ਹੋ ਗਏ।
ਹਾਂ, ਬਸ ਬਸ ਇਹਨਾਂ ਚਿਰ ਅੱਗੋਂ ਆਪਾਂ ਬੱਚਿਆਂ ਨੂੰ ਕੰਮ ਨਹੀਂ ਮੇਰੇ ਕਰਦੇ।
ਅੱਛਾ।
ਉਹਨਾਂ ਨੇ ਕੰਮ ਸਿੱਖਿਆ ਹੈ।
ਅੱਛਾ।
ਉਹਨਾਂ ਬਸ ਆਪਣਾ ਹੀ ਕੰਮ ਕੀਤਾ, ਉਹਨਾਂ ਨੇ ਤਾਂ ਸਿੱਖਿਆ।
ਜੀ।
ਉਹ ਮੇਰੇ ਤਾਂ ਕੋਈ ਕੰਮ ਹੈਗਾ ਸੀ, ਮੈਂ ਨਹੀਂ ਸਿੱਖਿਆ, ਨਾ ਮੈਂ ਸਿਖਾਇਆ ਹੀ ਉਹਨਾਂ ਨੂੰ।
ਅੱਛਾ।
ਉਹਨਾਂ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ ਨਾਲ ਹੁਣ ਕਰਦੇ।
ਅੱਛਾ।
ਬਸ। ਹੋਰ ਘਰੋਂ ਮੈਂ ਸੁਖੀ ਹੈਗਾ, ਕੋਈ ਗੱਲਬਾਤ ਨਹੀਂ।
ਅੱਛਾ।
ਘਰੋਂ ਬਹੁਤ ਪਰਿਵਾਰ ਮੇਰਾ ਠੀਕ ਹੈ, ਪਰਿਵਾਰ ਬੜਾ ਅੱਛਾ ਹੈ।
ਜ਼ਿੰਦਗੀ ਵਧੀਆ।
ਬੜੇ ਬੱਚੇ ਬੜੇ ਅੱਛੇ ਨੇ, ਨੂੰਹਾਂ ਬੜੀਆਂ ਅੱਛੀਆਂ ਨੇ, ਅੱਗੋਂ ਪੋਤਰੇ ਪੋਤਰੇ ਬੜੇ ਅੱਛੇ ਹੈਗੇ।
ਅੱਛਾ।
ਬਹੁਤ ਵਧੀਆ, ਬਸ ਠੀਕ ਹੈ।
ਬਹੁਤ ਵੱਡਾ ਪਰਿਵਾਰ, ਖੁਸ਼ ਕੌਣ ਕੌਣ ਨੇ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ।
ਕਿੰਨੇ ਕੁ ਬੱਚੇ ਨੇ?
ਬੱਚੇ ਹੈਗੇ ਨੇ ਉਹਨਾਂ ਦੇ, ਦੋ ਦੋ ਬੱਚੇ ਨੇ ਉਹਨਾਂ ਦੇ।
ਅੱਛਾ।
ਹਾਂਜੀ, ਦੋ ਦੋ ਬੱਚੇ ਉਹਨਾਂ ਦੇ ਹੈਗੇ ਨੇ। ਇੱਕ ਮੇਰੀ ਬੇਟੀ ਹੈ, ਉਹਦੇ ਵੀ ਦੋ ਬੱਚੇ ਨੇ।
ਅੱਛਾ।
ਉਹ ਹੈਗੀ ਲੁਧਿਆਣੇ ਵਿਆਹੀ ਹੈ। ਬਸ ਆਪਾਂ ਸੁਖੀ ਹੈਗੇ ਜੀ, ਬਹੁਤ ਪਰਿਵਾਰ ਸੁਖੀ।
ਅੱਛਾ। ਬਾਪੂ ਜੀ, ਵੇਖ ਲਈਏ ਕਿ ਮੈਂ ਦੇਖਣਾ ਤੇ ਇੱਕਦਮ ਤੰਦਰੁਸਤ ਹੋ, ਤੁਹਾਡੇ ਬਾਕੀ ਬਜ਼ੁਰਗਾਂ ਨਾਲੋਂ ਤਾਂ ਤੁਹਾਡੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਤੁਹਾਨੂੰ ਐਨਕ ਵੀ ਨਹੀਂ ਲੱਗੀ, ਗੋਡੇ ਵੀ ਤੁਹਾਡੇ ਕਾਇਮ ਨੇ, ਵਧੀਆ ਤਰ੍ਹਾਂ ਦੀ ਦੁਕਾਨ ਤੇ ਬੈਠ ਕੇ ਕੰਮ ਕਰ ਰਹੇ ਹੋ।
ਬਸ ਬਸ ਬਸ, ਬਹੁਤ ਵਧੀਆ, ਬਹੁਤ ਵਧੀਆ, ਪੂਰੀ ਰਹਿਮਤ ਹੈਗੀ। ਹਾਂਜੀ।
ਕੀ ਰਾਜ ਹੈ, ਕੀ ਖੁਰਾਕਾਂ ਖਾਧੀਆਂ ਨੇ ਕਿ ਤੰਦਰੁਸਤਾਂ ਕੀਤੀ?
ਮਾਰੇ ਖਰਾਬ ਪਿਛਲੀ ਖਰਾਬ ਖਾਣਾ ਪੀਣਾ ਜੇ ਹਿਸਾਬ ਦਾ ਹੀ ਖਾਣਾ ਪੀਣਾ, ਜਿਹੜਾ ਖਾਈ ਪੀਦਾ ਉਸ ਹਿਸਾਬ ਦਾ ਹੀ ਖਾਣਾ ਹੈ।
ਅੱਛਾ।
ਇੱਕ ਚੋਪੜੀ ਰੋਟੀ ਮੈਂ ਖਾਂਦਾ ਨਹੀਂ ਹੈਗਾ।
ਅੱਛਾ।
ਚੋਪੜੀ ਰੋਟੀ ਮੈਂ ਸਾਦੀ ਫੁਲਕਾ ਹੀ ਸਾਦਾ ਹੀ ਖਾਂਦਾ।
ਤੇ ਐਸੇ ਲਈ ਦੋ ਤਿੰਨ ਫੁਲਕੇ ਜਿਹੜੇ ਹੁੰਦੇ ਸਾਦੇ ਹੀ ਆਉਂਦੇ ਨੇ।
ਹੂੰ ਹੂੰ
ਤੇ ਰਾਤੀ ਦੁੱਧ ਜ਼ਰੂਰ ਮੈਂ ਪੀਣਾ, ਉਹ ਤੇ ਲਾਜ਼ਮੀ ਪੀਣਾ ਪੀਣਾ ਹੀ।
ਹੂੰ ਹੂੰ ਅੱਛਾ।
ਰੋਟੀ ਖਾਵਾਂ ਨਾ ਖਾਵਾਂ, ਦੁੱਧ ਜ਼ਰੂਰ ਪੀਣਾ।
ਦੁੱਧ ਪੀਣਾ। ਤੇ ਬਾਪੂ ਜੀ, ਹੋਰ ਕਿਸ ਤਰ੍ਹਾਂ ਮਤਲਬ ਕਿ ਜ਼ਿੰਦਗੀ ਚੱਲਦੀ ਆ ਰਹੀ ਜਵਾਨ ਤੋਂ ਜਵਾਨੀ?
ਜ਼ਿੰਦਗੀ ਬਹੁਤ ਵਧੀਆ ਚੱਲਦੀ ਪਈ, ਬਹੁਤ ਵਧੀਆ, ਬਹੁਤ ਹੀ ਵਧੀਆ।
ਹੂੰ ਹੂੰ
ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਅੱਛਾ।
ਉਹ ਬਾਬੇ ਨੇ ਬੜਾ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ।
ਹੂੰ ਹੂੰ
ਉਹਨਾਂ ਦੀ ਬਦੌਲਤ ਬੜੀ ਅੱਛੀ ਹੈ। ਇਹੋ ਚੀਜ਼ ਚਾਹੀਦੀ, ਹੋਰ ਕੀ ਚਾਹੀਦਾ ਆਪਾਂ ਨੂੰ?
ਹੂੰ ਹੂੰ।
ਬੱਚੇ ਠੀਕ ਹੈ, ਲਾਇਕ ਬੱਚੇ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਾਪੂ ਜੀ, ਆਪਣੇ ਸਮੇਂ ਤੋਂ ਲੈ ਕੇ ਤੇ ਹੁਣ ਦੇ ਸਮੇਂ 'ਚ ਕਿੰਨਾ ਕੁ ਤੁਸੀਂ ਫਰਕ ਵੇਖਿਆ, ਕੀ ਬਦਲਾਵ ਤੁਸੀਂ ਵੇਖੇ ਜ਼ਿੰਦਗੀ 'ਚ?
ਬਹੁਤ ਫਰਕ ਮਾਰਾ ਬੜਾ ਉਦੋਂ ਉਦੋਂ ਮਹਾਰਾਜ ਓਹੋ, ਉਦੋਂ ਤੇ ਮਹਾਰਾਜ ਉਦੋਂ ਬੰਦੇ ਨੂੰ ਸ਼ਰਮ ਹੁੰਦੀ ਸੀ, ਹੁਣ ਕਿਸੇ ਨੂੰ ਸ਼ਰਮ ਹੈਗੀ ਨਹੀਂ।
ਦੁਨੀਆ 'ਚ ਕੀ ਬਦਲਾਵ ਵੇਖਿਆ? ਅੱਛਾ।
ਕਿਸੇ ਬੰਦੇ ਨੂੰ ਸ਼ਰਮ ਹੈਗੀ? ਕਿਸੇ ਨੂੰ ਸ਼ਰਮ ਹੈਗੀ ਨਹੀਂ। ਹੁਣ ਨਸ਼ੇ ਵਾਲੀ ਧਿਆਨ ਹੈਗਾ ਸਾਰਿਆਂ ਦਾ, ਨਸ਼ਾ ਵੱਧ ਗਿਆ, ਹੋਰ ਕੋਈ ਗੱਲ ਨਹੀਂ।
ਹੂੰ
ਨਸ਼ੇ ਨਸ਼ੇ ਕੰਮ ਸਾਰਾ ਹੈਗਾ ਜੀ।
ਅੱਛਾ।
ਹੁਣ ਉਹ ਗੱਲਾਂ ਨਹੀਂ ਹੈ। ਉਦੋਂ ਸਾਡੇ ਟਾਈਮ 'ਚ ਇਹ ਗੱਲਾਂ ਹੁੰਦੀਆਂ ਨੇ, ਨਸ਼ਾ ਹੁੰਦਾ ਹੀ ਨਹੀਂ ਸੀ।
ਅੱਛਾ।
ਸਾਡੇ ਟਾਈਮ 'ਚ ਕਿੱਥੇ ਹੁੰਦਾ ਸੀ ਇਹ ਕੰਮ?
ਹੂੰ ਹੂੰ
ਇਹ ਨਹੀਂ ਸੀ ਕੰਮ ਹੁੰਦਾ। ਹੁਣ ਤੇ ਕੁੜੀ ਹਵਾ ਹਰ ਟਾਈਮ 'ਤੇ ਨਸ਼ਾ ਵੱਧ ਗਿਆ ਬੜਾ, ਨਸ਼ਾ ਹੀ ਨਸ਼ਾ ਹੋ ਗਿਆ।
ਨਸ਼ਾ ਹੀ ਮਾਰ ਗਿਆ।
ਇਹ ਸਾਨੂੰ ਨਸ਼ਾ ਮਾਰ ਗਿਆ ਨਾ।
ਹੂੰ
ਹੋਰ ਕੀ। ਹੁਣ ਇਹ ਗੌਰਮੈਂਟ ਬਦਲਾਅ ਨਹੀਂ ਕਰ ਸਕਦੀ, ਜੋ ਮਰਜ਼ੀ ਹੋ ਜਾਏ।
ਹੂੰ
ਬਸ ਇਹੋ ਕੁਛ ਹੈਗਾ, ਹੋਰ ਕੀ ਕਰ ਸਕਦੇ ਅਸੀਂ?
ਹੂੰ। ਨਹੀਂ, ਜੇ ਨੌਜਵਾਨ ਜਿਹੜੇ ਨਸ਼ਾ ਨਾ ਕਰਨ ਤਾਂ ਉਹ ਵੀ ਤੰਦਰੁਸਤ ਰਹਿਣ।
ਹਾਂ, ਉਹ ਵੀ ਤੰਦਰੁਸਤ। ਨੌਜਵਾਨ ਕਰਦੇ ਨਹੀਂ ਨਾ, ਨੌਜਵਾਨ ਤੇ ਭੈਣ ਚੋ ਖਾਂਦੇ ਪੀਂਦੇ ਨੇ, ਕੁੜੀ ਆਵੇ, ਇਹੋ ਤੇ ਕੰਮ ਹੁੰਦਾ ਪਿਆ।
ਹੂੰ ਹੂੰ
ਇਹ ਟੀਵੀ ਵੇਖੋ ਕਿ ਕਿਸ ਤਰ੍ਹਾਂ ਕੁੜੀ ਵੱਡੇ ਨੇ, ਕੋਈ ਕੋਈ ਨਾ ਕੋਈ ਕੋਈ ਖਬਰ ਆਈ ਹੁੰਦੀ ਹੈ, ਕਦੇ ਕਿਤੇ ਡਿੱਗਾ ਹੁੰਦਾ, ਕੋਈ ਕਿਤੇ ਡਿੱਗਾ ਹੁੰਦਾ।
ਹੂੰ
ਇਹ ਨਸ਼ੇ ਦਾ ਕੰਮ ਸਾਰਾ ਚੱਲਣ ਡਿਆ,
ਹੂੰ।
ਕੋਈ ਗੱਲ ਨਹੀਂ।
ਕੀ ਕਹਿਣਾ ਕੀ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਦੇਖ ਰਹੇ ਨੇ?
ਅਸੀਂ ਕਹਿੰਦੇ ਹਾਂ ਬਸ ਨਸ਼ਾ ਬੰਦ ਕਰੋ, ਨਸ਼ਾ ਬੰਦ ਕਰੋ, ਆਪਣੀ ਸਰੀਰ ਸੰਭਾਲੋ, ਸਰੀਰ ਸੰਭਾਲੋ ਆਪਣਾ, ਸਭ ਕੁਝ ਸੰਭਾਲੋ, ਸਭ ਕੁਝ ਇਹੀ ਹੈਗਾ। ਤੰਦਰੁਸਤੀ ਨਾਲ ਦੀ ਕੋਈ ਚੀਜ਼ ਨਹੀਂ ਦੁਨੀਆ 'ਚ ਹੈਗੀ।
ਹੂੰ
ਜਿਹੜੀ ਤੰਦਰੁਸਤੀ ਨਾਲ ਸਾਰਿਆਂ ਨਾਲੋਂ ਵਧੀਆ ਚੀਜ਼ ਹੈ।
ਹੂੰ।
ਜਿਹੜੀ ਤੰਦਰੁਸਤੀ ਨਾਲ ਕੁਛ ਨਹੀਂ ਹੈਗਾ। ਬਸ ਘਰਾਂ ਘਰ ਹੀ ਬਰਬਾਦ ਹੁੰਦੇ ਪਏ ਨੇ।
ਬਾਪੂ, ਤੁਹਾਡਾ ਡੇਲੀ ਰੂਟੀਨ ਕੀ ਹੈ?
ਡੇਲੀ ਰੂਟੀਨ ਤੁਹਾਨੂੰ ਦੱਸਿਆ ਤਾਂ ਹੈਗਾ, ਸਵੇਰੇ ਬਸ ਉੱਠ ਕੇ ਨਹਾਉਣਾ ਧੋਣਾ ਹੈ, ਫੁਲਕਾ ਇੱਕ ਖਾ ਆਉਣਾ ਤੇ ਇੱਥੇ ਆਣ ਕੇ ਰੋਟੀ ਖਾ ਲੈਣੀ ਹੈ, ਤੇ ਇੱਥੇ ਚਾਹ ਇੱਕ ਦੋ ਵਾਰੀ ਪੀ ਲੈਣੀ, ਹੋਰ ਤੇ ਜਿਹੜੀ ਚੀਜ਼ ਤੇ ਦਿਲ ਖਾਣਾ ਖਾ ਪੀ ਲੈਣੀ।
ਹੂੰ।
ਤਲੀ ਚੀਜ਼ ਮੈਂ ਘੱਟ ਇਸਤੇਮਾਲ ਕਰਦਾ, ਤਲੀ ਚੀਜ਼ ਬਹੁਤ ਨਹੀਂ ਖਾਂਦਾ।
ਅੱਛਾ। ਬਾਪੂ ਜੀ, ਤੁਹਾਡੇ ਕੰਮ ਦੇ ਬਾਰੇ ਕੀ ਕੀ ਕੰਮ ਕੀ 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 ਕਰ ਲੈਂਦੇ? ਮੈਂ ਦੇਖ ਰਿਹਾ ਬੜਾ ਕੁਝ ਟੰਗਿਆ ਤੁਸੀਂ ਥੂਈਆਂ ਵਗੈਰਾ ਕੀ।
ਮੈਂ ਸਭ ਕੁਝ ਬਣਾਉਂਦਾ ਭਾਜੀ, ਮੇਰੇ ਕੋਲ ਕੋਈ ਚੀਜ਼ ਬਣਾਓ ਮਰਜ਼ੀ, ਜਿਹੜੀ ਮਰਜ਼ੀ ਚੀਜ਼ ਬਣਾਓ, ਮੈਂ ਹਰ ਚੀਜ਼ ਬਣਾਉਂਦਾ।
ਅੱਛਾ।
ਬਸ ਹੁਣ ਮੈਂ ਨਹੀਂ ਜੇ ਕਰਦਾ ਇਹਨਾਂ ਕੰਮ।
ਹੂੰ। ਅੱਛਾ।
ਹੁਣ ਕੰਮ ਜੀ ਇੱਥੇ ਬਹੁਤੀ ਮੁਰੱਬਤੀ ਦਾ ਬਹੁਤਾ ਕੰਮ ਇੱਥੇ ਮੁਰੱਬਤੀ ਦਾ ਹੈ। ਜਿਹੜਾ ਨਗ ਕੋਈ ਦੂਜਾ ਹੁੰਦਾ, ਨਵਾਂ ਨਗ ਹੁੰਦਾ, ਉਹ ਫਿਰ ਕਾਰੀਗਰ ਨੂੰ ਦੇ ਦਈਦਾ।
ਹੂੰ ਹੂੰ।
ਬਸ ਇਹੋ ਚੀਜ਼।
ਬਾਪੂ ਜੀ, ਐਡਰੈਸ ਦੱਸ ਦਿਓ ਕਿ ਕਿੱਥੇ ਕਰਦੇ, ਕਿੱਥੇ ਕੰਮ ਕੀ ਹੈ?
ਇਹ ਹੁਸੈਨਪੁਰਾ ਚੌਂਕ, ਹੁਸੈਨਪੁਰਾ ਹੈਗਾ ਜੀ।
ਜੀ ਜੀ।
ਕਮਲ ਟੈਂਟ ਦੇ ਨਾਲ ਮੇਰੀ ਦੁਕਾਨ ਹੈ।
ਜੀ ਜੀ।
ਵਿਦਿਆ ਭਵਨ ਦੇ ਥੱਲੇ, ਸਕੂਲ ਦੇ ਥੱਲੇ ਦੁਕਾਨ ਹੈਗੀ।
ਤੇ ਇਕੱਲਾ ਮੈਂ ਕੰਮ ਇਕੱਲਾ ਹੀ ਕਰਦਾ ਪਿਆ।
ਜੀ ਜੀ
ਮੈਨੂੰ ਹੋ ਚੱਲੇ 15 ਸਾਲ ਹੋ ਚੱਲੇ ਇੱਥੇ ਬੈਠੇ, 15-16 ਸਾਲ ਹੋ ਗਏ ਬੈਠੇ, ਤੇ ਇਕੱਲਾ ਮੈਂ ਕਰਨਾ, ਇਕੱਲਾ ਹੀ ਕੰਮ, ਇਕੱਲਾ ਹੀ ਕੰਮ ਕਰੀ ਜਾ। ਆਪਣੀ ਜ਼ਿੰਦਗੀ ਵਧੀਆ ਲੰਘਦੀ ਜੀ, ਜ਼ਿੰਦਗੀ ਬਹੁਤ ਵਧੀਆ ਲੰਘਦੀ।
ਜੀ ਜੀ, ਧੰਨਵਾਦ ਜੀ। ਬਾਪੂ ਜੀ ਨਾਲ ਗੱਲਬਾਤ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਉਮਰ ਹੋ ਚੁੱਕੀ ਹੈ ਪਰ ਤੰਦਰੁਸਤ ਨੇ, ਕੰਮ ਕਰ ਰਹੇ ਨੇ। ਜੇ ਦੇਖਿਆ ਜਾਵੇ ਤਾਂ ਵੱਖਰੀ ਇੱਕ ਪਛਾਣ ਇਹ ਹੈ ਕਿ ਬਾਪੂ ਜੀ ਨੂੰ ਐਨਕ ਨਹੀਂ ਲੱਗੀ ਹੈ। ਕੰਮ ਬੜੀ ਬਰੀਕੀ ਦਾ, ਜਿਸ ਦੇ ਵਿੱਚ ਆਪਾਂ ਸੂਈ ਦੀ ਧਾਗੇ ਦੀ ਗੱਲ ਕਰ ਲਈਏ, ਪਾ ਲੈਂਦੇ ਆ ਈਜ਼ੀ ਨਾ, ਕਿਉਂਕਿ ਅੱਖਾਂ ਦੇ ਐਨਕ ਨਹੀਂ ਲੱਗੀ। ਤੰਦਰੁਸਤ ਜਿਹੜੇ ਨੌਜਵਾਨਾਂ ਨੂੰ ਜਿਹੜਾ ਨਸ਼ਾ ਹੀ ਮਾਰਦਾ ਹੋਇਆ ਅੱਜ ਕੱਲ੍ਹ ਪੰਜਾਬ ਦੇ ਵਿੱਚ ਗੱਲ ਕਰ ਲਈਏ, ਜਿਹੜੇ ਨੇ ਨੌਜਵਾਨ ਜਿਹੜੇ ਨੇ ਕਿ ਨਸ਼ੇ ਦੇ ਵਿੱਚ ਮਰਦੇ ਜਾ ਰਹੇ ਨੇ। ਜੇ ਅਸੀਂ ਨਸ਼ਾ ਨਾ ਕਰੀਏ ਤੇ ਅਸੀਂ ਵੀ ਤੰਦਰੁਸਤ ਰਹਿ ਸਕਦੇ ਹਾਂ, ਅਸੀਂ ਵੀ ਬੜੀਆਂ ਲੰਬੀਆਂ ਲੰਬੀਆਂ ਜ਼ਿੰਦਗੀਆਂ ਕੱਢ ਸਕਦੇ ਹਾਂ। ਕਿਉਂਕਿ ਗੱਲ ਕਰ ਲਈਏ ਜਿਹੜੇ ਇਹਨਾਂ ਦੇ ਬਜ਼ੁਰਗ, ਜਿਹੜੇ ਬਾਪੂ ਜੀ ਦੀ ਗੱਲ ਕੀਤੀ ਆ, 100 ਸਾਲ ਤੱਕ ਉਹ ਕੰਮ ਕਰਦੇ ਰਹੇ ਨੇ। 115 ਸਾਲ ਦੇ ਇਹਨਾਂ ਦੇ ਬਾਪੂ ਜੀ ਦਾ ਦੇਹਾਂਤ ਹੋਇਆ ਸੀ, ਇਸ ਤੋਂ ਬਾਅਦ 80 ਸਾਲ ਦੇ ਖੁਦ ਹੁਣ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਪਰ ਵੇਖਿਆ ਜਾਵੇ ਤਾਂ ਸਾਨੂੰ ਇਹਨਾਂ ਤੱਕ ਸਿਹਤ ਲੈਣੀ ਚਾਹੀਦੀ ਹੈ ਕਿ ਜੇ ਅਸੀਂ ਖਾਣ ਪਾਣ ਆਪਣਾ ਸਹੀ ਕਰਾਂਗੇ ਤਾਂ ਅਸੀਂ ਵੀ ਕਿਤੇ ਨਾ ਕਿਤੇ ਜ਼ਿੰਦਗੀ ਵੱਧ ਜੀ ਸਕਦੇ ਹਾਂ। ਮੈਨੂੰ ਦਿਓ ਇਜਾਜ਼ਤ, ਵੰਸ਼ਿਪ ਜੀ ਕਵਲ the city headline, Amritsar.